ਹੈਲੋ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਵਧੀਆ ਹੋਣਗੇ। ਤੇ ਹੁਣ ਆਪਾਂ ਵੱਢਣ ਲੱਗੇ ਹੋਏ ਸੀਗੇ ਹਰਾ। ਦੇਖੋ, ਹਰਾ ਵੱਢਿਆ ਵਾ, ਥੋੜ੍ਹਾ ਵੱਢਿਆ ਹਾਲੇ। ਇੱਧਰ ਆ ਕਣਕ ਖੜ੍ਹੀ ਆ। ਆਹ ਕਣਕ ਦਾ ਤੇ ਇਹ ਕਣਕ ਦਾ ਅੰਤਰ ਆ ਥੋੜ੍ਹਾ ਜਿਹਾ ਬਹੁਤ। ਹਵਾ ਪਾਣੀ ਲਾਇਆ ਸੀਗਾ ਪਰਸੋਂ ਚੌਥੇ ਤੇ ਹੁਣ ਹਰਾ ਥੱਲੇ ਗਿਰ ਗਿਆ। ਵੱਢਣ ਵੇਲੇ ਵੀ ਔਖਾ ਹੁੰਦਾ। ਤਾਂ ਚੱਲ ਖੜ੍ਹਾ ਵਾ ਕਿਆਰਾ ਥੋੜ੍ਹਾ ਜਿਹਾ। ਚਲੋ ਹੁਣ ਤੁਹਾਨੂੰ ਹਰਾ ਵੱਢ ਕੇ ਮਿਲਦੇ ਆ। ਮਿੱਤਰੋ, ਹਰਾ ਥੋੜ੍ਹਾ ਜਿਹਾ ਵੱਢਿਆ ਗਿਆ, ਥੋੜ੍ਹਾ ਜਿਹਾ ਆਪਾਂ ਦੂਏ ਕਿਆਰੇ ਚੋਂ ਵੱਢਦੇ ਆਂ, ਦੇਖਦੇ ਆਂ ਵੀ ਕਿਹੜੇ ਹਿਸਾਬ ਨਾਲ ਗਿਰਿਆ ਹੋਇਆ, ਉਸ ਹਿਸਾਬ ਨਾਲ ਵੱਢ ਹੋਊਗਾ। ਪਤਾ ਨਹੀਂ ਲੱਗਦਾ ਕਦੇ ਕਿੱਧਰ ਨੂੰ ਗਿਰਿਆ ਹੋਇਆ, ਕਦੇ ਕਿੱਧਰ ਨੂੰ। ਮਗਰੋਂ ਦੇਖਦੇ ਆਂ ਜਿੱਥੋਂ ਕਿਆਰਾ ਸ਼ੁਰੂ ਹੁੰਦਾ, ਕਿੱਥੋਂ ਕੁ ਕੰਮ ਲੋਟ ਆਊਗਾ। ਮੈਨੂੰ ਲੱਗਦਾ ਉੱਧਰੋਂ ਹੀ ਸ਼ੁਰੂ ਕਰ ਹੋਊਗਾ। ਉਹ ਆਪਣਾ ਵੱਢਿਆ ਪਿਆ ਥੋੜ੍ਹਾ ਜਿਹਾ ਹਰਾ। ਤਿੰਨ, ਢਾਈ ਤਿੰਨ ਭਰੀਆਂ ਮਸਾਂ ਹੋਣਗੀਆਂ ਹੁਣ ਸਾਰੀਆਂ। ਆਪਾਂ ਵੱਢਦੇ ਆਂ ਵੱਧ। ਕਿਵੇਂ ਹਰਾ ਡਿੱਗਿਆ ਪਿਆ, ਇੱਧਰ ਵੀ ਉਹਨੂੰ ਵੱਢ ਹੋਊਗਾ। ਆ ਦੇ ਇਹਨੂੰ ਇੱਥੋਂ ਲਾਉਂਦੇ ਆ ਵਾਢਾ, ਕਰਦੇ ਆ ਕੰਮ ਸ਼ੁਰੂ। ਮਿੱਤਰੋ, ਹਰਾ ਵੱਢਿਆ ਗਿਆ ਆਪਣਾ, ਉਰੇ ਵੀ ਵੱਢਤਾ ਆਪਾਂ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਆਪਣਾ ਉਹ ਵੱਢਿਆ ਪਿਆ ਵਾ। ਚੱਲ ਇਹਨਾਂ ਪੂਰਾ ਹੋ ਜਾਣਾ ਆਪਣਾ ਹਰਾ। ਠੀਕ ਹੈ ਜੀ। ਮਿੱਤਰੋ, I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ। ਤੇ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਅਗਲੇ ਵਲੌਗ।